ਭਾਗਾਂ ਵਾਲੇ ਮਰਦਾਂ ਦੇ ਵਿੱਚ ਇਹ ਨੌਂ ਲੱਛਣ ਜ਼ਰੂਰ ਹੁੰਦੇ ਨੇ। ਕੀ ਤੁਹਾਨੂੰ ਲੱਗਦਾ ਕਿ ਤੁਸੀਂ ਖੁਸ਼ਕਿਸਮਤ ਹੋ? ਇਹ ਸਿਰਫ ਕਿਸਮਤ ਦੀ ਗੱਲ ਨਹੀਂ, ਅਸਲੀਅਤ ਦੇ ਵਿੱਚ ਭਾਗਾਂ ਵਾਲੇ ਮਰਦਾਂ ਦੇ ਵਿੱਚ ਨੌਂ ਗੁਪਤ ਲੱਛਣ ਜ਼ਰੂਰ ਹੁੰਦੇ ਨੇ। ਇਹ ਉਹ ਲੱਛਣ ਨੇ ਜੋ ਉਹਨਾਂ ਨੂੰ ਹਰ ਮੁਸ਼ਕਲ ਦੇ ਵਿੱਚ ਸਫਲ ਬਣਾਉਂਦੇ ਨੇ। ਇਹ ਉਹਨਾਂ ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਦੇ ਨੇ ਅਤੇ ਉਹਨਾਂ ਦੇ ਮਨ ਨੂੰ ਸ਼ਾਂਤ ਰੱਖਦੇ ਨੇ। ਜੇਕਰ ਤੁਹਾਡੇ ਵਿੱਚ ਇਹ ਲੱਛਣ ਨੇ ਤਾਂ ਸਮਝੋ ਤੁਹਾਡੇ ਭਾਗ ਖੁੱਲੇ ਨੇ। ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਨੰਬਰ ਸੱਤ ਵਾਲਾ ਲੱਛਣ ਤੁਹਾਡੀ ਜ਼ਿੰਦਗੀ ਬਦਲ ਸਕਦਾ। ਆਓ ਸ਼ੁਰੂ ਕਰੀਏ। ਅਕਸਰ ਅਸੀਂ ਸੁਣਦੇ ਹਾਂ ਕਿਸਮਤ ਵਾਲਾ ਮਰਦ, ਭਾਗਾਂ ਵਾਲਾ ਪੁਰਖ, ਪਰ ਅਸਲ ਦੇ ਵਿੱਚ ਭਾਗਾਂ ਵਾਲਾ ਹੋਣ ਦਾ ਮਤਲਬ ਕੀ ਹੈ? ਇਸ ਦਾ ਮਤਲਬ ਸਿਰਫ ਬਹੁਤ ਸਾਰਾ ਪੈਸਾ ਕਮਾਉਣਾ ਨਹੀਂ। ਭਾਗਾਂ ਵਾਲਾ ਮਰਦ ਉਹ ਆ ਜੋ ਮਨ ਦੀ ਸ਼ਾਂਤੀ, ਪਰਿਵਾਰਕ ਸਾਂਝ ਅਤੇ ਇੱਜ਼ਤ ਦੀ ਦੌਲਤ ਕਮਾਉਂਦਾ ਏ। ਅੱਜ ਅਸੀਂ ਉਸ ਆਤਮਿਕ ਅਤੇ ਵਿਵਹਾਰਿਕ ਸਫਲਤਾ ਦੇ ਨੌਂ ਖਾਸ ਲੱਛਣਾਂ ਨੂੰ ਪਹਿਚਾਨਾਂਗੇ। ਇਹ ਲੱਛਣ ਦੱਸਦੇ ਨੇ ਕਿ ਤੁਹਾਡੇ ਅੰਦਰ ਕਿੰਨੀ ਪੋਜ਼ਿਟਿਵਿਟੀ ਭਰੀ ਹੋਈ ਹੈ। ਤਿਆਰ ਹੋ ਜਾਓ, ਆਓ ਸ਼ੁਰੂ ਕਰੀਏ। ਲੱਛਣ ਨੰਬਰ ਇੱਕ, ਭਾਗਾਂ ਵਾਲੇ ਮਰਦਾਂ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ ਧੀਰਜ ਅਤੇ ਸ਼ਾਂਤ ਸੁਭਾਅ। ਇਹ ਉਹ ਮਰਦ ਆ ਜੋ ਛੋਟੀਆਂ-ਮੋਟੀਆਂ ਗੱਲਾਂ ਤੇ ਆਪਾ ਨਹੀਂ ਖੋਂਦਾ। ਜਿੱਥੇ ਦੂਜੇ ਗੁੱਸੇ ਦੇ ਵਿੱਚ ਆ ਕੇ ਫੈਸਲਾ ਖਰਾਬ ਕਰਦੇ ਨੇ, ਉੱਥੇ ਸ਼ਾਂਤ ਰਹਿੰਦਾ ਏ। ਇਸ ਦਾ ਮਤਲਬ ਇਹ ਨਹੀਂ ਕਿ ਉਸ ਨੂੰ ਗੁੱਸਾ ਨਹੀਂ ਆਉਂਦਾ, ਸਗੋਂ ਉਹ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਣਾ ਜਾਣਦਾ ਏ। ਮਨੋਵਿਗਿਆਨੀਆਂ ਦਾ ਕਹਿਣਾ ਕਿ ਜਿਹੜਾ ਮਰਦ ਮੁਸ਼ਕਲ ਹਾਲਾਤਾਂ ਦੇ ਵਿੱਚ ਵੀ ਧੀਰਜ ਰੱਖਦਾ ਏ, ਉਹ ਦੂਜਿਆਂ ਦੇ ਮੁਕਾਬਲੇ ਪੰਜਾਹ ਪਰਸੈਂਟ ਜ਼ਿਆਦਾ ਸਹੀ ਅਤੇ ਲੰਬੇ ਸਮੇਂ ਦੇ ਫੈਸਲੇ ਲੈਂਦਾ ਏ, ਕਿਉਂਕਿ ਉਹਨਾਂ ਦਾ ਦਿਮਾਗ ਸ਼ੋਰ ਸ਼ਰਾਬੇ ਤੋਂ ਦੂਰ ਸਪਸ਼ਟ ਸੋਚਦਾ ਏ। ਜ਼ਰਾ ਸੋਚੋ ਇੱਕ ਵੱਡੇ ਬਿਜ਼ਨਸਮੈਨ ਬਾਰੇ, ਜਦੋਂ ਉਸ ਦਾ ਵੱਡਾ ਸੌਦਾ ਆਖਰ ਸਮੇਂ ਦੇ ਵਿੱਚ ਟੁੱਟ ਗਿਆ ਤਾਂ ਉਸਨੇ ਗੁੱਸੇ ਜਾਂ ਨਿਰਾਸ਼ਾ ਦੇ ਵਿੱਚ ਆਉਣ ਦੀ ਬਜਾਏ ਸ਼ਾਂਤੀ ਨਾਲ ਬੈਠ ਕੇ ਅਗਲੀ ਰਣਨੀਤੀ ਬਣਾਈ। ਅਗਲੇ ਮਹੀਨੇ ਉਸਨੇ ਉਸ ਤੋਂ ਵੀ ਵੱਡਾ ਸੌਦਾ ਕਰ ਲਿਆ। ਉਸ ਦਾ ਧੀਰਜ ਉਸ ਦੀ ਸਭ ਤੋਂ ਵੱਡੀ ਤਾਕਤ ਸੀ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ ਦੇਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਅੰਦਰ ਇਹ ਸ਼ਾਂਤੀ ਅਤੇ ਸਬਰ ਲਿਆਓ। ਇਹ ਭਾਗਾਂ ਵਾਲੇ ਮਰਦਾਂ ਦੀ ਨੀਂਹ ਹੈ। ਲੱਛਣ ਨੰਬਰ ਦੋ, ਭਾਗਾਂ ਵਾਲਾ ਮਰਦ ਕਦੇ ਵੀ ਸਮੇਂ ਨੂੰ ਬਰਬਾਦ ਨਹੀਂ ਕਰਦਾ। ਉਸ ਦੀ ਦੂਜੀ ਨਿਸ਼ਾਨੀ ਹੈ ਸਮੇਂ ਦੀ ਕਦਰ ਅਤੇ ਯੋਜਨਾਬੱਧ ਜੀਵਨ। ਉਹ ਜਾਣਦਾ ਕਿ ਸਮਾਂ ਪੈਸੇ ਤੋਂ ਵੀ ਵੱਧ ਕੀਮਤੀ ਆ। ਜਿਹੜਾ ਸਮਾਂ ਲੰਘ ਗਿਆ ਉਹ ਵਾਪਸ ਨਹੀਂ ਆਉਣਾ। ਇਸ ਲਈ ਉਹ ਹਰ ਦਿਨ, ਹਰ ਘੰਟਾ ਟੀਚੇ ਨਾਲ ਜਿਉਂਦਾ। ਉਹ ਕਦੇ ਵੀ ਕੰਮ ਨੂੰ ਕੱਲ੍ਹ ਤੇ ਨਹੀਂ ਟਾਲਦਾ। ਹਾਲ ਹੀ ਦੀ ਇੱਕ ਖੋਜ ਅਨੁਸਾਰ ਜੋ ਮਰਦ ਆਪਣੇ ਦਿਨ ਦੀ ਯੋਜਨਾ ਸਿਰਫ ਪੰਦਰਾਂ ਮਿੰਟ ਪਹਿਲਾਂ ਬਣਾਉਂਦਾ ਏ, ਉਹ ਉਹਨਾਂ ਲੋਕਾਂ ਤੋਂ ਤੀਹ ਪਰਸੈਂਟ ਜ਼ਿਆਦਾ ਪ੍ਰੋਡਕਟਿਵ ਹੁੰਦਾ ਜੋ ਅਚਨਚੇਤ ਕੰਮ ਕਰਦੇ ਨੇ। ਪਿੰਡ ਦਾ ਇੱਕ ਨੌਜਵਾਨ ਮੰਨ ਲਓ ਜਸਕਰਨ, ਉਹ ਕੋਈ ਵੱਡਾ ਅਫਸਰ ਨਹੀਂ ਸੀ, ਪਰ ਹਰ ਕੰਮ ਨੂੰ ਨੋਟਬੁੱਕ ਤੇ ਲਿਖ ਕੇ ਕਰਦਾ ਸੀ। ਸਵੇਰੇ ਪੰਜ ਵਜੇ ਉੱਠਣਾ, ਅੱਠ ਵਜੇ ਖੇਤ ਜਾਣਾ, ਦੋ ਘੰਟੇ ਪਰਿਵਾਰ ਨੂੰ ਦੇਣੇ ਅਤੇ ਸ਼ਾਮ ਨੂੰ ਆਪਣੇ ਹੁਨਰ ਤੇ ਕੰਮ ਕਰਨਾ। ਉਸ ਦੀ ਇਸ ਯੋਜਨਾਬੰਦੀ ਨੇ ਉਸ ਨੂੰ ਬਾਕੀਆਂ ਨਾਲੋਂ ਜਲਦੀ ਸਫਲ ਬਣਾਇਆ। ਭਾਗ ਖੁਦ ਬ ਖੁਦ ਖੁੱਲ ਗਏ। ਇਸ ਲਈ ਅੱਜ ਤੋਂ ਹੀ ਸਮਾਂ ਖਰਾਬ ਕਰਨਾ ਬੰਦ ਕਰੋ। ਆਪਣੇ ਸਮੇਂ ਨੂੰ ਦੁਰਲੱਭ ਹੀਰੇ ਵਾਂਗ ਸਮਝੋ। ਇਹੀ ਅਸਲੀ ਭਾਗਾਂ ਵਾਲੇ ਮਰਦ ਦੀ ਪਹਿਚਾਣ ਹੈ। ਲੱਛਣ ਨੰਬਰ ਤਿੰਨ, ਸੱਚੇ ਰਿਸ਼ਤਿਆਂ ਦੀ ਕਦਰ। ਉਹ ਜਾਣਦਾ ਕਿ ਜਦੋਂ ਬਾਹਰ ਦੀ ਦੁਨੀਆ ਮੁਸ਼ਕਲਾਂ ਖੜੀ ਕਰਦੀ ਆ ਤਾਂ ਉਸ ਦਾ ਘਰ ਅਤੇ ਪਰਿਵਾਰ ਹੀ ਉਸ ਦੀ ਅਸਲੀ ਤਾਕਤ ਹੁੰਦੀ ਹੈ। ਉਹ ਆਪਣੇ ਮਾਤਾ-ਪਿਤਾ ਦੀ ਸੇਵਾ ਕਰਦਾ, ਪਤਨੀ ਨੂੰ ਸਤਿਕਾਰ ਦਿੰਦਾ ਅਤੇ ਬੱਚਿਆਂ ਨੂੰ ਸਮਾਂ ਦਿੰਦਾ, ਨਾ ਕਿ ਸਿਰਫ ਪੈਸਾ। ਹਾਰਵਰਡ ਯੂਨੀਵਰਸਿਟੀ ਦੀ ਅੱਸੀ ਸਾਲਾਂ ਤੋਂ ਚੱਲ ਰਹੀ ਸਭ ਤੋਂ ਲੰਬੀ ਖੋਜ ਇਹ ਸਾਬਤ ਕਰਦੀ ਹੈ ਕਿ ਸਾਨੂੰ ਸਭ ਤੋਂ ਲੰਬੀ ਅਤੇ ਖੁਸ਼ਹਾਲ ਜ਼ਿੰਦਗੀ ਪੈਸੇ ਤੋਂ ਨਹੀਂ, ਸਗੋਂ ਮਜ਼ਬੂਤ ਅਤੇ ਪਿਆਰ ਭਰੇ ਰਿਸ਼ਤਿਆਂ ਤੋਂ ਮਿਲਦੀ ਹੈ। ਜ਼ਰਾ ਸੋਚੋ ਇੱਕ ਵੱਡੇ ਅਫਸਰ ਬਾਰੇ, ਉਸ ਕੋਲ ਦੁਨੀਆ ਦੀ ਹਰ ਚੀਜ਼ ਸੀ, ਪਰ ਕੰਮ ਕਾਰਨ ਉਹ ਕਦੇ ਵੀ ਆਪਣੇ ਪਰਿਵਾਰ ਨੂੰ ਮਿਲ ਨਹੀਂ ਸਕਿਆ। ਜਦੋਂ ਉਹ ਬਿਮਾਰ ਹੋਇਆ ਤਾਂ ਦੌਲਤ ਕੰਮ ਨਹੀਂ ਆਈ। ਦੂਜੇ ਪਾਸੇ ਇੱਕ ਆਮ ਕਿਸਾਨ, ਜਿਸ ਨੇ ਹਰ ਰੋਜ਼ ਸ਼ਾਮ ਨੂੰ ਪਰਿਵਾਰ ਦੇ ਨਾਲ ਰੋਟੀ ਖਾਧੀ, ਉਹ ਦਿਲੋਂ ਸ਼ਾਂਤ ਅਤੇ ਖੁਸ਼ ਸੀ। ਰਿਸ਼ਤਿਆਂ ਦੀ ਦੌਲਤ ਉਸ ਨੂੰ ਭਾਗਾਂ ਵਾਲਾ ਬਣਾਉਂਦੀ ਹੈ। ਇਸ ਲਈ ਜੇਕਰ ਤੁਹਾਡੇ ਰਿਸ਼ਤੇ ਮਜ਼ਬੂਤ ਨੇ ਤਾਂ ਤੁਸੀਂ ਬਹੁਤ ਭਾਗਾਂ ਵਾਲੇ ਹੋ, ਅਤੇ ਜੇਕਰ ਨਹੀਂ ਤਾਂ ਅੱਜ ਤੋਂ ਹੀ ਆਪਣੇ ਰਿਸ਼ਤਿਆਂ ਦੇ ਵਿੱਚ ਨਿਵੇਸ਼ ਕਰਨਾ ਸ਼ੁਰੂ ਕਰੋ, ਕਿਉਂਕਿ ਦੁਨੀਆ ਦੀ ਹਰ ਕਾਮਯਾਬੀ ਦਾ ਅੰਤ ਇਹਨਾਂ ਰਿਸ਼ਤਿਆਂ ਦੇ ਵਿੱਚ ਹੀ ਹੈ। ਲੱਛਣ ਨੰਬਰ ਚਾਰ, ਸਿਹਤਮੰਦ ਸਰੀਰ ਅਤੇ ਮਨ। ਇਹ ਮਰਦ ਜਾਣਦਾ ਕਿ ਸਿਹਤ ਹੀ ਅਸਲੀ ਦੌਲਤ ਹੈ। ਜੇ ਸਰੀਰ ਹੀ ਸਾਥ ਨਹੀਂ ਦੇਊਗਾ ਤਾਂ ਉਹ ਪੈਸਾ ਕਮਾ ਕੇ ਕੀ ਕਰੂਗਾ? ਉਹ ਆਪਣੇ ਸਰੀਰ ਨੂੰ ਇੱਕ ਵੱਡਾ ਨਿਵੇਸ਼ ਸਮਝਦਾ ਏ। ਉਹ ਨਾ ਤਾਂ ਫਾਲਤੂ ਖਾਂਦਾ ਏ ਅਤੇ ਨਾ ਹੀ ਕਸਰਤ ਨੂੰ ਨਜ਼ਰਅੰਦਾਜ਼ ਕਰਦਾ ਏ। ਮੈਡੀਕਲ ਐਕਸਪਰਟ ਦਾ ਕਹਿਣਾ ਕਿ ਰੋਜ਼ਾਨਾ ਸਿਰਫ ਤੀਹ ਮਿੰਟ ਦੀ ਤੇਜ਼ ਸੈਰ ਜਾਂ ਕਸਰਤ ਕਰਨ ਦੇ ਨਾਲ ਮਨੁੱਖ ਦੇ ਸਰੀਰ ਦੇ ਵਿੱਚ ਸਟ੍ਰੈਸ ਹਾਰਮੋਨ ਦੇ ਵਿੱਚ ਚਾਲੀ ਪਰਸੈਂਟ ਤੱਕ ਕਮੀ ਆਉਂਦੀ ਹੈ, ਜਿਸ ਨਾਲ ਉਹ ਵਧੇਰੇ ਊਰਜਾਵਾਨ ਅਤੇ ਸਕਾਰਾਤਮਕ ਰਹਿੰਦੇ ਨੇ। ਮੈਂ ਇੱਕ ਸਫਲ ਡਾਕਟਰ ਨੂੰ ਜਾਣਦਾ, ਉਹਨਾਂ ਦਾ ਕੰਮ ਚੌਦਾਂ ਘੰਟੇ ਦਾ ਏ, ਫਿਰ ਵੀ ਉਹ ਸਵੇਰੇ ਉੱਠ ਕੇ ਇੱਕ ਘੰਟਾ ਜਿਮ ਜਾਂਦੇ ਨੇ। ਲੋਕ ਪੁੱਛਦੇ ਨੇ ਕਿਉਂ? ਉਹ ਕਹਿੰਦੇ ਨੇ ਵੀ ਜੇ ਮੈਂ ਸਿਹਤਮੰਦ ਹਾਂ ਤਾਂ ਮੈਂ ਸਿਰਫ ਆਪਣਾ ਨਹੀਂ ਸਗੋਂ ਸੈਂਕੜੇ ਮਰੀਜ਼ਾਂ ਦਾ ਭਵਿੱਖ ਬਚਾ ਸਕਦਾ। ਸਿਹਤਮੰਦ ਰਹਿਣਾ ਉਹਨਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਯਾਦ ਰੱਖੋ, ਆਪਣੇ ਸਰੀਰ ਨੂੰ ਸਭ ਤੋਂ ਪਹਿਲਾਂ ਰੱਖਣਾ ਸਵਾਰਥ ਨਹੀਂ ਸਗੋਂ ਸਮਝਦਾਰੀ ਆ। ਇਹ ਭਾਗਾਂ ਵਾਲੇ ਮਰਦ ਦਾ ਗੁਣ ਹੈ, ਕਿਉਂਕਿ ਉਹ ਆਪਣੀ ਜ਼ਿੰਦਗੀ ਦੀ ਨੀਂਹ ਨੂੰ ਮਜ਼ਬੂਤ ਰੱਖਦਾ ਏ। ਲੱਛਣ ਨੰਬਰ ਪੰਜ, ਗਲਤੀਆਂ ਤੋਂ ਸਿੱਖਣਾ। ਆਮ ਲੋਕ ਗਲਤੀ ਹੋਣ ਤੇ ਹਾਰ ਮੰਨ ਲੈਂਦੇ ਨੇ ਜਾਂ ਦੂਜਿਆਂ ਨੂੰ ਦੋਸ਼ ਦਿੰਦੇ ਨੇ, ਪਰ ਇਹ ਮਰਦ ਗਲਤੀ ਨੂੰ ਇੱਕ ਕੀਮਤੀ ਸਬਕ ਸਮਝਦਾ ਏ। ਉਹ ਆਪਣੀਆਂ ਅਸਫਲਤਾਵਾਂ ਨੂੰ ਆਪਣੀ ਡਿਕਸ਼ਨਰੀ ਦੇ ਵਿੱਚ ਅਸਫਲਤਾ ਨਹੀਂ ਸਗੋਂ ਸਿੱਖਣ ਦਾ ਮੌਕਾ ਲਿਖਦਾ ਏ। ਪ੍ਰਸਿੱਧ ਮਨੋਵਿਗਿਆਨੀ ਕਹਿੰਦੇ ਨੇ ਕਿ ਜੋ ਲੋਕ ਆਪਣੀਆਂ ਗਲਤੀਆਂ ਦਾ ਵਿਸ਼ਲੇਸ਼ਣ ਕਰਦੇ ਨੇ, ਉਹਨਾਂ ਦੇ ਵਿੱਚ ਦੂਜਿਆਂ ਦੇ ਮੁਕਾਬਲੇ ਲਚਕੀਲਾਪਣ ਯਾਨੀ ਕਿ ਰੈਜ਼ੀਲੀਅੰਸ ਸੱਠ ਪਰਸੈਂਟ ਜ਼ਿਆਦਾ ਹੁੰਦੀ ਹੈ। ਇਹ ਲਚਕੀਲਾਪਣ ਹੀ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਤੋਂ ਬਾਹਰ ਕੱਢਦਾ ਏ। ਇੱਕ ਨੌਜਵਾਨ ਬਿਜ਼ਨਸਮੈਨ ਨੇ ਆਪਣਾ ਪਹਿਲਾ ਸਟਾਰਟਅਪ ਸ਼ੁਰੂ ਕੀਤਾ, ਪਰ ਉਹ ਪੂਰੀ ਤਰ੍ਹਾਂ ਅਸਫਲ ਹੋ ਗਿਆ ਅਤੇ ਉਸ ਨੂੰ ਵੱਡਾ ਨੁਕਸਾਨ ਵੀ ਹੋਇਆ। ਉਸਨੇ ਹਾਰ ਨਹੀਂ ਮੰਨੀ, ਉਸਨੇ ਸਿਰਫ ਇੱਕ ਚੀਜ਼ ਕੀਤੀ, ਗਲਤੀਆਂ ਨੂੰ ਲਿਖਿਆ ਅਤੇ ਉਹਨਾਂ ਤੋਂ ਸਿੱਖਿਆ ਵੀ ਮੈਂ ਕੀ ਨਹੀਂ ਕਰਨਾ ਚਾਹੀਦਾ ਸੀ। ਅਗਲੀ ਵਾਰ ਜਦੋਂ ਉਸਨੇ ਕਾਰੋਬਾਰ ਸ਼ੁਰੂ ਕੀਤਾ ਤਾਂ ਉਸਨੇ ਉਹਨਾਂ ਸਾਰੀਆਂ ਗਲਤੀਆਂ ਨੂੰ ਦੁਹਰਾਇਆ ਨਹੀਂ ਅਤੇ ਅੱਜ ਉਹ ਕਰੋੜਾਂ ਦੇ ਵਿੱਚ ਖੇਡਦਾ। ਉਸ ਦੀਆਂ ਪੁਰਾਣੀਆਂ ਗਲਤੀਆਂ ਹੀ ਅੱਜ ਉਸ ਦਾ ਅਨੁਭਵ ਨੇ। ਇਸ ਲਈ ਜੇਕਰ ਤੁਹਾਡੇ ਤੇ ਮੁਸ਼ਕਲਾਂ ਆਈਆਂ ਨੇ ਤਾਂ ਘਬਰਾਓ ਨਾ, ਹਰ ਗਲਤੀ ਤੁਹਾਨੂੰ ਅਗਲੇ ਪੱਧਰ ਤੇ ਲੈ ਕੇ ਜਾਣ ਦਾ ਇੱਕ ਸੁਨਹਿਰੀ ਮੌਕਾ ਏ। ਭਾਗਾਂ ਵਾਲਾ ਮਰਦ ਹਰ ਮੁਸ਼ਕਲ ਦੇ ਵਿੱਚੋਂ ਕੁਝ ਨਾ ਕੁਝ ਸਿੱਖ ਕੇ ਨਿਕਲਦਾ ਏ। ਲੱਛਣ ਨੰਬਰ ਛੇ, ਭਾਗਾਂ ਵਾਲੇ ਮਰਦਾਂ ਦੀ ਛੇਵੀਂ ਵੱਡੀ ਪਹਿਚਾਣ ਹੈ ਸਵਾਰਥ ਰਹਿਤ ਮਦਦ ਅਤੇ ਦਾਨ ਦੀ ਭਾਵਨਾ। ਇਹ ਮਰਦ ਸਿਰਫ ਆਪਣੇ ਬਾਰੇ ਨਹੀਂ ਸੋਚਦਾ, ਉਹ ਜਾਣਦਾ ਕਿ ਜਦੋਂ ਤੁਸੀਂ ਕਿਸੇ ਹੋਰ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣੇ ਹੋ ਤਾਂ ਕੁਦਰਤ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾ ਦਿੰਦੀ ਹੈ। ਉਹ ਨਾਮ ਜਾਂ ਪ੍ਰਸ਼ੰਸਾ ਦੀ ਉਮੀਦ ਨਹੀਂ ਕਰਦਾ, ਉਹ ਬਿਨਾਂ ਕਿਸੇ ਬਦਲੇ ਦੀ ਭਾਵਨਾ ਦੇ ਮਦਦ ਕਰਦਾ। ਨਿਊਰੋਸਾਇੰਸ ਦੇ ਅਨੁਸਾਰ ਜਦੋਂ ਅਸੀਂ ਦੂਸਰਿਆਂ ਦੀ ਮਦਦ ਕਰਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਡੋਪਾਮਾਈਨ ਨਾਮਕ ਖੁਸ਼ੀ ਵਾਲਾ ਹਾਰਮੋਨ ਜਾਰੀ ਹੁੰਦਾ ਹੈ। ਇਹ ਸਿਰਫ ਦੂਜਿਆਂ ਨੂੰ ਨਹੀਂ, ਸਗੋਂ ਸਾਨੂੰ ਵੀ ਮਾਨਸਿਕ ਸ਼ਾਂਤੀ ਅਤੇ ਸੰਤੁਸ਼ਟੀ ਪ੍ਰਦਾਨ ਕਰਦਾ ਹੈ। ਮੈਂ ਇੱਕ ਪੰਜਾਬੀ ਟਰੱਕ ਡਰਾਈਵਰ ਬਾਰੇ ਸੁਣਿਆ ਸੀ ਜੋ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਹਰ ਮਹੀਨੇ ਥੋੜਾ ਜਿਹਾ ਹਿੱਸਾ ਕੱਢ ਕੇ ਬੇਸਹਾਰਾ ਬਜ਼ੁਰਗਾਂ ਲਈ ਭੇਜਣ ਦਾ ਪ੍ਰਬੰਧ ਕਰਦਾ ਸੀ। ਉਸ ਕੋਲੇ ਜ਼ਿਆਦਾ ਪੈਸਾ ਤਾਂ ਨਹੀਂ ਸੀ, ਪਰ ਉਸ ਦਾ ਦਿਲ ਬਹੁਤ ਅਮੀਰ ਸੀ। ਜਦੋਂ ਉਹ ਖੁਦ ਇੱਕ ਹਾਦਸੇ ਦੇ ਵਿੱਚ ਫਸ ਗਿਆ ਤਾਂ ਜਿਨ੍ਹਾਂ ਲੋਕਾਂ ਦੀ ਉਸਨੇ ਮਦਦ ਕੀਤੀ ਸੀ, ਉਹ ਉਸ ਦੀ ਮਦਦ ਲਈ ਅੱਗੇ ਆਏ। ਸੇਵਾ ਕਦੇ ਅਜਾਈ ਨਹੀਂ ਜਾਂਦੀ। ਯਾਦ ਰੱਖੋ, ਜੇ ਤੁਸੀਂ ਦੁਨੀਆ ਦੇ ਵਿੱਚ ਪੋਜ਼ਿਟਿਵਿਟੀ ਬੀਜੋਗੇ ਤਾਂ ਤੁਹਾਡੇ ਭਾਗਾਂ ਦੇ ਵਿੱਚ ਖੁਦ ਬ ਖੁਦ ਖੁਸ਼ਹਾਲੀ ਆਊਗੀ। ਭਾਗਾਂ ਵਾਲਾ ਮਰਦ ਹਮੇਸ਼ਾ ਦੇਣ ਦੇ ਵਿੱਚ ਵਿਸ਼ਵਾਸ ਰੱਖਦਾ, ਲੈਣ ਦੇ ਵਿੱਚ ਨਹੀਂ। ਲੱਛਣ ਨੰਬਰ ਸੱਤ, ਨਾਰੀ ਦਾ ਸਤਿਕਾਰ। ਜਿਸ ਲੱਛਣ ਬਾਰੇ ਅਸੀਂ ਹੁੱਕ ਦੇ ਵਿੱਚ ਗੱਲ ਕੀਤੀ ਸੀ, ਉਹ ਹੈ ਲੱਛਣ ਨੰਬਰ ਸੱਤ। ਭਾਗਾਂ ਵਾਲਾ ਮਰਦ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਨਾਰੀ ਦਾ ਸਤਿਕਾਰ ਕਰਦਾ ਏ। ਇਹ ਸਿਰਫ ਆਪਣੀ ਮਾਂ ਜਾਂ ਭੈਣ ਦੀ ਗੱਲ ਨਹੀਂ, ਇਹ ਹਰ ਔਰਤ, ਚਾਹੇ ਉਸ ਦੀ ਪਤਨੀ, ਧੀ ਜਾਂ ਕੋਈ ਅਣਜਾਣ ਔਰਤ ਹੋਵੇ, ਉਸ ਨੂੰ ਪੂਰੀ ਇੱਜ਼ਤ ਅਤੇ ਬਰਾਬਰੀ ਦਿੰਦਾ। ਉਹ ਕਦੇ ਵੀ ਕਿਸੇ ਔਰਤ ਨੂੰ ਨੀਵਾਂ ਨਹੀਂ ਦਿਖਾਉਂਦਾ, ਨਾ ਹੀ ਉਸ ਦੀ ਤਾਕਤ ਨੂੰ ਘੱਟ ਸਮਝਦਾ ਏ। ਇਹ ਮਰਦ ਜਾਣਦਾ ਹੈ ਕਿ ਜਿਸ ਘਰ ਦੇ ਵਿੱਚ ਔਰਤ ਦਾ ਸਤਿਕਾਰ ਹੁੰਦਾ, ਉਸ ਘਰ ਦੇ ਵਿੱਚ ਬਰਕਤ ਅਤੇ ਖੁਸ਼ਹਾਲੀ ਆਪਣੇ ਆਪ ਆਉਂਦੀ ਹੈ। ਜਿਸ ਸਮਾਜ ਦੇ ਵਿੱਚ ਔਰਤਾਂ ਸੁਰੱਖਿਅਤ ਅਤੇ ਸਨਮਾਨਿਤ ਮਹਿਸੂਸ ਕਰਦੀਆਂ ਨੇ, ਉਹ ਸਮਾਜ ਅਸਲੀ ਤਰੱਕੀ ਕਰਦਾ ਏ। ਸਮਾਜਿਕ ਖੋਜਾਂ ਅਨੁਸਾਰ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਪੁਰਸ਼ ਔਰਤਾਂ ਨੂੰ ਫੈਸਲਾ ਲੈਣ ਦੀ ਪ੍ਰਕਿਰਿਆ ਦੇ ਵਿੱਚ ਬਰਾਬਰ ਸ਼ਾਮਲ ਕਰਦਾ ਏ, ਉਹਨਾਂ ਦੀ ਆਰਥਿਕ ਸਥਿਤੀ ਅਤੇ ਬੱਚਿਆਂ ਦਾ ਭਵਿੱਖ ਪੰਜਾਹ ਪਰਸੈਂਟ ਤੱਕ ਜ਼ਿਆਦਾ ਬਿਹਤਰ ਹੁੰਦਾ ਏ। ਇਹ ਸਿਰਫ ਸਤਿਕਾਰ ਨਹੀਂ, ਇਹ ਸਫਲਤਾ ਦੀ ਰਣਨੀਤੀ ਹੈ। ਪੁਰਾਣੇ ਸਮਿਆਂ ਤੋਂ ਸਾਡੇ ਗੁਰੂਆਂ ਨੇ ਔਰਤਾਂ ਨੂੰ ਸ਼ਕਤੀ ਦਾ ਰੂਪ ਮੰਨਿਆ। ਸਿੱਖ ਇਤਿਹਾਸ ਨੂੰ ਹੀ ਦੇਖ ਲਓ, ਜਿਸ ਮਰਦ ਨੇ ਔਰਤ ਨੂੰ ਸਤਿਕਾਰ ਦਿੱਤਾ, ਉਹ ਖੁਦ ਇਤਿਹਾਸ ਦੇ ਵਿੱਚ ਅਮਰ ਹੋ ਗਿਆ। ਜਿਹੜਾ ਮਰਦ ਆਪਣੀ ਪਤਨੀ ਜਾਂ ਧੀ ਨੂੰ ਉੱਡਣ ਦੀ ਆਜ਼ਾਦੀ ਦਿੰਦਾ ਏ, ਉਸ ਦੀ ਆਪਣੀ ਜ਼ਿੰਦਗੀ ਦੇ ਵਿੱਚ ਨਵੀਆਂ ਉਚਾਈਆਂ ਆਉਂਦੀਆਂ ਨੇ। ਇਸ ਲਈ ਸੱਚਾ ਭਾਗਾਂ ਵਾਲਾ ਮਰਦ ਉਹ ਹੈ ਜੋ ਆਪਣੇ ਅੰਦਰ ਨਿਮਰਤਾ ਰੱਖਦਾ ਏ ਅਤੇ ਔਰਤ ਦੇ ਮਹੱਤਵ ਨੂੰ ਸਮਝਦਾ ਏ। ਜੇਕਰ ਤੁਹਾਡੇ ਦੇ ਵਿੱਚ ਇਹ ਗੁਣ ਆ ਤਾਂ ਤੁਸੀਂ ਦੁਨੀਆ ਦੇ ਵਿੱਚ ਸਭ ਤੋਂ ਖੁਸ਼ਕਿਸਮਤ ਵਿਅਕਤੀ ਹੋ। ਇਸ ਲੱਛਣ ਨੂੰ ਕਦੇ ਨਾ ਛੱਡੋ। ਲੱਛਣ ਨੰਬਰ ਅੱਠ, ਪੈਸੇ ਦੀ ਸਹੀ ਵਰਤੋਂ। ਉਹ ਜਾਣਦਾ ਕਿ ਅੱਜ ਦਾ ਮਾਮੂਲੀ ਬਚਤ ਕੱਲ ਦੀ ਵੱਡੀ ਆਜ਼ਾਦੀ ਹੈ। ਉਹ ਲੋਕਾਂ ਨੂੰ ਦਿਖਾਉਣ ਲਈ ਮਹਿੰਗੀਆਂ ਚੀਜ਼ਾਂ ਨਹੀਂ ਖਰੀਦਦਾ, ਉਹ ਪੈਸੇ ਨੂੰ ਆਪਣੇ ਲਈ ਕੰਮ ਕਰਨ ਲਈ ਨਿਵੇਸ਼ ਕਰਦਾ, ਨਾ ਕਿ ਸਿਰਫ ਖਰਚ ਕਰਨ ਦੇ ਲਈ। ਫਾਈਨੈਂਸ਼ੀਅਲ ਐਕਸਪਰਟ ਦੱਸਦੇ ਨੇ ਕਿ ਜੇਕਰ ਕੋਈ ਵਿਅਕਤੀ ਪੱਚੀ ਸਾਲਾਂ ਦੀ ਉਮਰ ਤੋਂ ਆਪਣੀ ਆਮਦਨ ਦਾ ਸਿਰਫ ਦਸ ਪਰਸੈਂਟ ਵੀ ਲਗਾਤਾਰ ਸਹੀ ਢੰਗ ਦੇ ਨਾਲ ਨਿਵੇਸ਼ ਕਰਦਾ ਏ, ਤਾਂ ਰਿਟਾਇਰਮੈਂਟ ਤੱਕ ਉਹ ਆਰਥਿਕ ਤੌਰ ਤੇ ਪੂਰੀ ਤਰ੍ਹਾਂ ਆਜ਼ਾਦ ਹੋ ਸਕਦਾ। ਇਹ ਕਿਸਮਤ ਨਹੀਂ, ਇਹ ਸਹੀ ਯੋਜਨਾ ਏ। ਇੱਕ ਆਮ ਨੌਕਰੀ ਕਰਨ ਵਾਲੇ ਮਰਦ ਦੀ ਉਦਾਹਰਨ ਲਓ। ਉਸ ਦਾ ਦੋਸਤ ਮਹਿੰਗੀਆਂ ਕਾਰਾਂ ਅਤੇ ਪਾਰਟੀਆਂ ਤੇ ਪੈਸੇ ਖਰਚ ਕਰਦਾ ਸੀ, ਪਰ ਇਸ ਮਰਦ ਨੇ ਹਰ ਮਹੀਨੇ ਥੋੜਾ-ਥੋੜਾ ਪੈਸਾ ਜ਼ਮੀਨ ਅਤੇ ਸਹੀ ਸਕੀਮਾਂ ਦੇ ਵਿੱਚ ਨਿਵੇਸ਼ ਕੀਤਾ। ਵੀਹ ਸਾਲਾਂ ਬਾਅਦ ਉਹ ਦੋਸਤ ਕਰਜ਼ੇ ਦੇ ਵਿੱਚ ਸੀ, ਜਦੋਂ ਕਿ ਇਸ ਮਰਦ ਨੇ ਆਪਣੇ ਲਈ ਅਤੇ ਆਪਣੇ ਪਰਿਵਾਰ ਦੇ ਲਈ ਭਵਿੱਖ ਸੁਰੱਖਿਅਤ ਕਰ ਲਿਆ ਸੀ। ਸਹੀ ਵਰਤੋਂ ਨੇ ਉਸਦੇ ਭਾਗ ਖੋਲੇ। ਇਸ ਲਈ ਸੱਚੇ ਭਾਗਾਂ ਵਾਲੇ ਮਰਦ ਵਾਂਗ ਸੋਚੋ, ਬਚਤ ਅਤੇ ਨਿਵੇਸ਼ ਨੂੰ ਪਹਿਲ ਦਿਓ। ਪੈਸਾ ਤੁਹਾਡਾ ਨੌਕਰ ਬਣੇ, ਤੁਸੀਂ ਪੈਸੇ ਦੇ ਨੌਕਰ ਨਹੀਂ। ਲੱਛਣ ਨੰਬਰ ਨੌ, ਸ਼ੁਕਰਾਨਾ ਅਤੇ ਸੰਤੁਸ਼ਟੀ। ਭਾਗਾਂ ਵਾਲਾ ਮਰਦ ਕਦੇ ਵੀ ਸ਼ਿਕਾਇਤਾਂ ਨਹੀਂ ਕਰਦਾ। ਉਹ ਹਮੇਸ਼ਾ ਉਸ ਵੱਲ ਦੇਖਦਾ ਜੋ ਉਸ ਕੋਲੇ ਆ, ਨਾ ਕਿ ਉਸ ਵੱਲ ਜੋ ਉਸ ਕੋਲੇ ਨਹੀਂ ਆ। ਉਹ ਜਾਣਦਾ ਕਿ ਜ਼ਿੰਦਗੀ ਇੱਕ ਦਾਤ ਹੈ, ਇੱਕ ਗਿਫਟ ਹੈ ਅਤੇ ਹਰ ਸਵੇਰ ਉੱਠ ਕੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਏ। ਪੋਜ਼ਿਟਿਵ ਸਾਈਕੋਲੋਜੀ ਦੀ ਖੋਜ ਦੱਸਦੀ ਹੈ ਕਿ ਜਿਹੜੇ ਲੋਕ ਰੋਜ਼ਾਨਾ ਸ਼ੁਕਰਾਨਾ ਜ਼ਾਹਿਰ ਕਰਦੇ ਨੇ, ਉਹ ਦੂਜਿਆਂ ਦੇ ਮੁਕਾਬਲੇ ਪੱਚੀ ਪਰਸੈਂਟ ਜ਼ਿਆਦਾ ਖੁਸ਼ ਅਤੇ ਆਸ਼ਾਵਾਦੀ ਰਹਿੰਦੇ ਨੇ। ਉਹ ਉਹਨਾਂ ਦੀ ਸਿਹਤ ਅਤੇ ਰਿਸ਼ਤਿਆਂ ਨੂੰ ਵੀ ਸੁਧਾਰਦਾ ਏ। ਮੈਂ ਇੱਕ ਅਜਿਹੇ ਬਜ਼ੁਰਗ ਨੂੰ ਜਾਣਦਾ ਜੋ ਆਪਣੀ ਛੋਟੀ ਜਿਹੀ ਦੁਕਾਨ ਤੇ ਕੰਮ ਕਰਦਾ ਏ। ਉਹਨਾਂ ਕੋਲ ਵੱਡੀਆਂ ਕਾਰਾਂ ਨਹੀਂ ਨੇ, ਪਰ ਜਦੋਂ ਵੀ ਤੁਸੀਂ ਉਹਨਾਂ ਨੂੰ ਮਿਲੋਗੇ, ਉਹ ਮੁਸਕਰਾਉਂਦੇ ਹੋਣਗੇ। ਉਹ ਕਹਿੰਦੇ ਨੇ, ਮੇਰੇ ਕੋਲ ਛੱਤ ਹੈ, ਮੇਰੇ ਕੋਲ ਪਰਿਵਾਰ ਸਿਹਤਮੰਦ ਹੈ ਅਤੇ ਮੇਰੇ ਕੋਲ ਮੇਰਾ ਕੰਮ ਹੈ, ਮੈਨੂੰ ਹੋਰ ਕੀ ਚਾਹੀਦਾ? ਉਹਨਾਂ ਦੀ ਇਹ ਸੰਤੁਸ਼ਟੀ ਨੇ ਉਹਨਾਂ ਨੂੰ ਦੁਨੀਆ ਦੇ ਕਿਸੇ ਵੀ ਅਮੀਰ ਮਰਦ ਨਾਲੋਂ ਜ਼ਿਆਦਾ ਸ਼ਾਂਤ ਅਤੇ ਖੁਸ਼ਕਿਸਮਤ ਬਣਾਇਆ ਏ। ਇਸ ਲਈ ਭਾਗਾਂ ਵਾਲੇ ਮਰਦ ਦੀ ਯਾਤਰਾ ਦਾ ਅੰਤ ਇੱਥੇ ਹੁੰਦਾ। ਆਪਣੇ ਆਪ ਨੂੰ ਪੂਰਾ ਕਰਨ ਦੇ ਲਈ ਰੋਜ਼ਾਨਾ ਸ਼ੁਕਰਾਨਾ ਕਰੋ। ਇਹ ਛੋਟਾ ਜਿਹਾ ਗੁਣ ਤੁਹਾਡੀ ਸਾਰੀ ਜ਼ਿੰਦਗੀ ਨੂੰ ਰੌਸ਼ਨ ਕਰ ਦੇਊਗਾ। ਸੋ ਦੋਸਤੋ, ਇਹ ਸਨ ਭਾਗਾਂ ਵਾਲੇ ਮਰਦਾਂ ਦੇ ਨੌਂ ਮੁੱਖ ਲੱਛਣ। ਅਸੀਂ ਦੇਖਿਆ ਕਿ ਖੁਸ਼ਕਿਸਮਤ ਹੋਣਾ ਕੋਈ ਜਾਦੂ ਨਹੀਂ, ਇਹ ਸਹੀ ਆਦਤਾਂ ਤੇ ਸੋਚ ਦਾ ਨਤੀਜਾ ਏ। ਅੰਤ ਦੇ ਵਿੱਚ ਸਿਰਫ ਇੱਕ ਸਵਾਲ, ਤੁਹਾਡੇ ਅੰਦਰ ਇਹਨਾਂ ਨੌਂ ਲੱਛਣਾਂ ਦੇ ਵਿੱਚੋਂ ਕਿੰਨੇ ਮੌਜੂਦ ਨੇ? ਅਤੇ ਜੇਕਰ ਕੋਈ ਕਮੀ ਆ ਤਾਂ ਯਾਦ ਰੱਖੋ, ਇਹ ਸਾਰੇ ਗੁਣ ਸਿੱਖੇ ਜਾ ਸਕਦੇ ਨੇ। ਤੁਸੀਂ ਅੱਜ ਤੋਂ ਹੀ ਆਪਣੀ ਕਿਸਮਤ ਬਦਲਣੀ ਸ਼ੁਰੂ ਕਰ ਸਕਦੇ ਹੋ। ਹੁਣ ਤੁਹਾਡੀ ਵਾਰੀ ਹੈ, ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸੋ ਕਿ ਤੁਹਾਡੇ ਅਨੁਸਾਰ ਸਭ ਤੋਂ ਜ਼ਰੂਰੀ ਲੱਛਣ ਕਿਹੜਾ ਏ। ਨੰਬਰ ਦੇ ਕੇ ਦੱਸੋ ਅਤੇ ਕਿਹੜੇ ਲੱਛਣ ਤੇ ਤੁਸੀਂ ਅੱਜ ਤੋਂ ਹੀ ਕੰਮ ਕਰਨਾ ਸ਼ੁਰੂ ਕਰੋਗੇ। ਇਸ ਵੀਡੀਓ ਨੂੰ ਹਰ ਉਸ ਦੋਸਤ ਨਾਲ ਜ਼ਰੂਰ ਸ਼ੇਅਰ ਕਰੋ ਜਿਸ ਨੂੰ ਤੁਸੀਂ ਸੱਚਮੁੱਚ ਭਾਗਾਂ ਵਾਲਾ ਮੰਨਦੇ ਹੋ ਜਾਂ ਜਿਸ ਨੂੰ ਇਹਨਾਂ ਸ਼ਬਦਾਂ ਦੀ ਲੋੜ ਹੈ। ਇਸ ਨੂੰ ਇੱਕ ਪ੍ਰੇਰਨਾਦਾਇਕ ਚੁਣੌਤੀ ਵਜੋਂ ਆਪਣੇ ਦੋਸਤਾਂ ਤੱਕ ਪਹੁੰਚਾਓ ਅਤੇ ਜੇਕਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੋਰ ਪ੍ਰੇਰਨਾਦਾਇਕ ਅਤੇ ਗਿਆਨ ਭਰਪੂਰ ਵੀਡੀਓਜ਼ ਦੇ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ। ਜੁੜੇ ਰਹੋ, ਅੱਗੇ ਵਧਦੇ ਰਹੋ। ਧੰਨਵਾਦ।